ਬੰਦਿਆਂ ਵਾਂਗੂ ਸਭ ਤੱਤੇ ਠੰਡੇ ਸੁਭਾਵਾਂ ਵਾਲੇ ਜਾਨਵਰ ਹੁੰਦੇ ਆ। ਆਵੇ ਕਈ ਅੜੀਆਂ ਕਰਦੇ ਆ ਤੇ ਕਈ ਠੰਡੇ ਆ ਜਿਹੜੇ ਖੜ੍ਹੇ ਆ। ਜਿੰਨਾ ਮਰਜ਼ੀ ਸੋਹਣਾ ਜਾਨਵਰ ਕੋਈ ਘਰੇ ਬੰਨ੍ਹੀ ਬੈਠਾ ਹੋਵੇ, ਪਰ ਜਿਹੜੇ ਮੁਕਾਬਲਿਆਂ ਦੇ ਵਿੱਚ ਜਾਨਵਰ ਆਉਂਦੇ ਆ ਨਾ, ਮੁੱਲ ਉਹਨਾਂ ਦਾ ਪੈਂਦਾ, ਕਿਉਂਕਿ ਇੱਥੋਂ ਬੰਦੇ ਨੂੰ ਪਛਾਣ ਹੋ ਜਾਂਦੀ ਆ ਵੀ ਮੈਂ ਕਿੰਨਾ ਕੁ ਪਾਣੀ 'ਚ ਆ। ਅਤੇ ਜੱਜ ਲੱਭਦੇ ਫਿਰਦੇ ਆ ਵੀ ਕਿਹੜਾ ਜਾਨਵਰ ਪਹਿਲੇ 'ਤੇ ਆਉਣ ਵਾਲਾ ਵਾ। ਇਹ ਵੀ ਬਹੁਤ ਔਖਾ ਕੰਮ ਹੁੰਦਾ ਜੱਜਾਂ ਵਾਸਤੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ BFA ਪਸ਼ੂ ਮੇਲਾ ਧਨੌਲਾ, ਜ਼ਿਲ੍ਹਾ ਬਰਨਾਲਾ। 9 ਤੋਂ 12 ਮਹੀਨਿਆਂ ਦੇ ਨੀਲੀ ਰਾਵੀ ਕੱਟਿਆਂ ਦਾ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ। ਆਜੋ ਦੇਖਦੇ ਹਾਂ। ਹਰਿਆਣੇ 'ਚੋਂ ਵੀ ਹਰ ਸਾਲ ਬਹੁਤ ਚੰਗੇ ਜਾਨਵਰ ਇੱਥੇ ਪਹੁੰਚਦੇ ਆ ਅਤੇ ਪੰਜਾਬ ਦੇ ਜਾਨਵਰ ਵੀ ਬਹੁਤ ਚੰਗੇ ਤੋਂ ਚੰਗੇ ਇੱਥੇ ਕਿਸਾਨ ਵੀਰ ਲੈ ਕੇ ਆਉਂਦੇ ਆ। ਕਿ ਬਹੁਤ ਸਾਰੇ ਨੰਬਰ ਜਿਹੜੇ ਉਹ ਪੰਜਾਬ ਦੇ ਜਾਨਵਰਾਂ ਨੇ ਪਾਏ ਆ, ਝੋਟਿਆਂ ਦੇ ਵਿੱਚ ਵੀ ਅਤੇ ਚੁਆਈ ਦੇ ਵਿੱਚ ਵੀ। ਟਰੈਕਟਰ ਜਿਹੜਾ ਮੋਹਰਾ ਨਸਲ ਦੇ ਵਿੱਚ ਜਿੱਤਿਆ ਵਾ, ਉਹ ਮੱਝ ਵੀ ਪੰਜਾਬ ਦੀ ਹੀ ਸੀਗੀ, ਲੁਧਿਆਣੇ ਜ਼ਿਲ੍ਹੇ 'ਚੋਂ। ਅਤੇ ਬਹੁਤ ਚੰਗੇ ਚੰਗੇ ਜਾਨਵਰ ਇੱਥੇ ਆਉਣ ਲੱਗ ਗਏ ਆ। ਬਹੁਤ ਜ਼ਿਆਦਾ ਕਰੇਜ ਕਿਸਾਨ ਵੀਰਾਂ ਦੇ ਵਿੱਚ ਵੀ ਵੱਧ ਰਿਹਾ ਵਾ, ਕਿਉਂਕਿ ਬਰੀਡ ਚੰਗੀ ਰੱਖਣੀ ਅਤੇ ਸੰਭਾਲ ਕਰਨੀ, ਉਹਦਾ ਮੁੱਲ ਤਾਂ ਇੱਥੇ ਆ ਕੇ ਮੁੜਦਾ ਵਾ। ਜਦੋਂ ਇੱਦਾਂ ਦੇ ਮੇਲਿਆਂ 'ਚ ਆਪਾਂ ਆ ਕੇ ਹਿੱਸਾ ਲੈਂਦੇ ਹਾਂ, ਭਾਗ ਲੈਂਦੇ ਹਾਂ ਅਤੇ ਮੁਕਾਬਲਿਆਂ ਦੇ ਵਿੱਚ ਆਪਣੇ ਜਾਨਵਰ ਕਿਸੇ ਚੰਗੀ ਪੁਜੀਸ਼ਨ 'ਤੇ ਆਉਂਦੇ ਆ, ਤਾਂ ਫੇਰ ਹੀ ਮੁੱਲ ਮੁੜਦਾ। ਵੇਖੋ ਕਿੰਨੇ ਸੋਹਣੇ ਕੱਟੇ ਆ। ਬਾਈ ਹੁਣੀ ਝਾੜਦੇ ਕਿ ਨਹੀਂ ਮਿੱਟੀ ਕੱਟੇ ਦੇ ਪੈਰਾਂ ਤੋਂ, ਅਤੇ ਐਂ ਸੰਭਾਲ ਕਰਨੀ ਪੈਂਦੀ ਆ ਕਿਸੇ ਮੁਕਾਬਲੇ 'ਚ ਆਉਣ ਵਾਸਤੇ। ਵੇਖੋ ਲਿਸ਼ਕਾਏ ਪਿੰਡੇ, ਵੇਖੋ ਤੋਰ ਚੋਬਰ ਦੀ। ਜਿਹੜੇ ਜਾਨਵਰ ਰੱਖਣ ਦੇ ਸ਼ੌਂਕੀ ਆ ਨਾ, ਉਹ ਭਾਵੇਂ ਦਰਸ਼ਕਾਂ 'ਚ ਹੀ ਕਿਉਂ ਨਾ ਖੜ੍ਹੇ ਹੋਣ, ਪਰ ਬਹੁਤ ਕੁਝ ਸਿੱਖ ਕੇ ਉਹ ਜੇ ਮੇਲਿਆਂ ਤੋਂ ਮੁੜਦੇ ਆ, ਕਿਉਂਕਿ ਉਹਨਾਂ ਦਾ ਧਿਆਨ ਰਿੰਗ ਤੋਂ ਇੱਕ ਮਿੰਟ ਵੀ ਬਾਹਰ ਨਹੀਂ ਜਾਂਦਾ ਅਤੇ ਸਾਰਾ ਮੁਕਾਬਲਾ ਉਹ ਦੇਖਦੇ ਆ ਅਤੇ ਬਹੁਤ ਕੁਝ ਸਿੱਖਦੇ। ਲਓ ਜੀ, ਮੁਕਾਬਲੇ ਦੇ ਰਿਜ਼ਲਟ ਆ ਚੁੱਕੇ ਆ ਅਤੇ ਕੱਟਿਆਂ ਦੇ ਮੱਥਿਆਂ 'ਤੇ ਫੁੱਲ ਬੰਨ੍ਹਣੇ ਸ਼ੁਰੂ ਹੋ ਚੁੱਕੇ ਆ। ਆਹ ਕੱਟਾ ਆ ਗਿਆ ਫਸਟ ਬਾਈ ਹੁਣਾਂ ਦਾ, ਅਤੇ ਇਹਨਾਂ ਤੋਂ ਲੈਂਦੇ ਆ ਕੱਟੇ ਬਾਰੇ ਜਾਣਕਾਰੀ। ਅਤੇ ਟਰਾਫੀ ਫਸਟ ਵਾਲੀ ਵੀ ਬਾਈ ਨੂੰ ਮਿਲ ਚੁੱਕੀ ਆ। ਬਹੁਤ ਬਹੁਤ ਵਧਾਈਆਂ ਬਾਈ ਨੂੰ। ਅਤੇ ਆਪਾਂ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ ਵੀ ਕਿਹੜੇ ਪਿੰਡ ਤੋਂ ਆ ਅਤੇ ਕਿੰਨੇ ਚਿਰ ਦਾ ਕੱਟਾ ਅਤੇ ਇਹਦੇ ਮਾਂ ਪਿਓ ਕੱਟੇ ਦੇ ਕਿਹੜੇ ਕਿਹੜੇ, ਉਹ ਵੀ ਪੁੱਛਦੇ ਹਾਂ। ਲਓ ਜੀ, ਆਹ ਬਾਈ ਹੁਣਾਂ ਦਾ ਵੀ ਕੱਟਾ ਚੰਗੀ ਪੁਜੀਸ਼ਨ 'ਤੇ ਆ ਗਿਆ, ਬੜਾ ਸੋਹਣਾ ਕੱਟਾ ਸੀਗਾ। ਅਤੇ ਜਿਵੇਂ ਜਿਵੇਂ ਪੁਜੀਸ਼ਨਾਂ ਅਨਾਊਂਸ ਹੁੰਦੀਆਂ, ਉਵੇਂ ਉਵੇਂ ਚਿਹਰਿਆਂ 'ਤੇ ਖੁਸ਼ੀ ਦੇਖਣ ਨੂੰ ਮਿਲਦੀ ਆ। ਵੇਖੋ ਬਾਈ ਪੂਰਾ ਖੁਸ਼ ਆ ਅਤੇ ਕੱਟੇ ਦੇ ਵੀ ਫੁੱਲ ਮੱਥੇ 'ਤੇ ਬੰਨ੍ਹਿਆ ਜਾ ਰਿਹਾ।
ਬੜੇ ਸੋਹਣੇ ਸੋਹਣੇ ਕੱਟੇ ਆਏ ਸੀਗੇ ਇੱਥੇ ਮੁਕਾਬਲੇ ਦੇ ਵਿੱਚ ਤੇ ਚੰਗੀਆਂ ਪੋਜੀਸ਼ਨਾਂ ਲੈ ਕੇ ਘਰਾਂ ਨੂੰ ਜਾਣਗੇ। ਲਓ ਜੀ, ਇਸ ਬਾਈ ਦੀ ਕੀਤੀ ਮਿਹਨਤ ਦਾ ਵੀ ਮੁੱਲ ਮੁੜ ਗਿਆ। ਕੱਟੇ ਦੇ ਮੱਥੇ ਤੇ ਫੁੱਲ ਬੰਨ੍ਹਿਆ ਗਿਆ ਤੇ ਖੁਸ਼ੀ ਬਾਈ ਦੀ ਝਲਕ ਰਹੀ ਆ ਚਿਹਰੇ ਤੋਂ ਹੀ। ਆਜੋ, ਫਸਟ ਆਉਣ ਵਾਲੇ ਕੱਟੇ ਬਾਰੇ ਵੀ ਜਾਣਕਾਰੀ ਬਾਈ ਹੁਣਾਂ ਤੋਂ ਲੈਨੇ ਆ।
ਹਾਂਜੀ ਵੀਰੇ, ਕੀ ਹਾਲ ਆ ਜੀ?
ਬਹੁਤ ਵਧੀਆ ਜੀ।
ਵਧੀਆ ਚਾਹੀਦੇ। ਕਿਹੜੇ ਪਿੰਡ ਤੋਂ ਆਏ ਆ?
ਪਿੰਡ ਕੋਟ ਕਰੋੜ ਖੁਰਦ ਜੀ, ਜ਼ਿਲ੍ਹਾ ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ। ਤੇ ਆਪਣਾ ਕੱਟਾ ਇਹ ਕਿੰਨਵੇਂ ਨੰਬਰ ਤੇ ਆ ਗਿਆ?
ਅੱਠਵਾਂ ਨੰਬਰ ਹੈਗਾ 1598
ਇਹ ਪਹਿਲੀ ਪੋਜੀਸ਼ਨ ਤੇ ਆਇਆ ਜੀ।
ਪਹਿਲੀ ਪੋਜੀਸ਼ਨ।
ਹਰਕੇਸ਼ ਸ਼ਰਮਾ
ਤੇ ਕਿੰਨੀ ਉਮਰ ਕਿੰਨੀ ਹੈ ਇਹਦੀ?
ਇਹਦੇ 10 ਮਹੀਨੇ ਤੇ 6 ਦਿਨ ਹੋ ਗਏ।
ਪਿੰਡ ਕਾਲੇ ਕੇ, ਡਿਸਟ੍ਰਿਕਟ ਬਰਨਾਲਾ।
ਅੱਛਾ, 10 ਮਹੀਨੇ 6 ਦਿਨ।
ਹਾਂਜੀ।
ਤੇ ਇਹ ਇਹਦਾ ਮਾਂ ਪਿਓ ਵੱਲੋਂ?
ਨੌਵਾਂ ਨੰਬਰ ਹੈਗਾ 1588 ਰਾਜਾ ਰਾਜਾ ਸਿੰਘ son of ਨੀਲਾ ਸਿੰਘ,
ਪਿਓ ਹੈਗਾ ਜੀ 480 ਨੰਬਰ CIRP ਦਾ ਸਰਕਾਰੀ ਬੁੱਲ,
ਅੱਛਾ
ਪਿੰਡ ਬਹਾਣਾ, ਡਿਸਟ੍ਰਿਕਟ ਕੈਥਲ।
ਤੇ ਮਾਂ ਪਾਵਰ 2 ਦੀ ਆ ਧੰਨੇ ਸ਼ਹੀਦ ਵਾਲੇ ਦੀ।
ਅੱਛਾ ਅੱਛਾ ਅੱਛਾ, ਤੇ ਕਿਹੜੀ ਇਹਦੀ ਖੂਬੀ ਆ ਜਿਹੜੀ ਇਹਨੂੰ ਪਹਿਲੇ ਨੰਬਰ ਤੇ ਲੈ ਕੇ ਆਈ ਆ?
18 ਕਿਲੋ ਦੁੱਧ ਦਾ ਰਿਕਾਰਡ ਆ ਮਾਂ ਦਾ। ਖੂਬੀ ਬਿਊਟੀ ਵੇਖ ਲਓ ਜੀ, ਬਾਡੀ ਸਟਰਕਚਰ, ਵੇਲ ਵੂਲ ਕੱਟੇ ਦੀ ਬਹੁਤ ਆ ਉਮਰ ਦੇ ਹਿਸਾਬ ਨਾਲ।
ਹਾਂ
ਬਾਕੀ ਧੜ ਧੂੜ ਪੇਟਾ ਬਹੁਤ ਚੰਗਾ, ਚੌੜਾ, ਪਿੱਛਾ ਪੁੱਛਾ ਬਹੁਤ ਚੰਗਾ ਲੱਗਾ।
ਹਾਂ, ਬਿਲਕੁਲ ਬਿਲਕੁਲ। ਤੇ ਇਹਦੇ ਮੇਲੇ ਤੇ ਪਹਿਲੀ ਵਾਰੀ ਆਏ ਆ?
ਨੀਲੀ ਰਾਵੀ ਵਾਲੇ ਜਿਹੜੇ ਅਡਲਟ ਬੁੱਲ ਆ, ਉਹਨਾਂ ਨੂੰ ਬੇਨਤੀ ਆ ਵੀ ਅਡਲਟ ਬੁੱਲ ਲੈ ਕੇ ਰਿੰਗ ਦੇ ਵਿੱਚ
ਨਹੀਂ ਆਏ ਆ ਜੀ, ਅੱਗੇ ਦੂਜੀ ਵਾਰ ਆਏ ਆ।
ਅੱਛਾ,
ਆ ਜਾਓ।
ਹਾਂਜੀ, ਦੂਜੀ ਵਾਰ ਆਏ ਮੇਲੇ।
ਸਹੀ ਆ। ਪਹਿਲਾਂ ਕਿਹੜਾ ਜਾਨਵਰ ਲਿਆਏ ਸੀ?
ਪਹਿਲਾਂ ਵੀ ਕੱਟਾ ਹੀ ਸੀਗਾ ਜੀ।
ਉਹ ਵੀ ਆਇਆ ਕਿਸੇ ਨੰਬਰ ਤੇ?
ਉਹ 6ਵੇਂ ਨੰਬਰ ਤੇ ਆਇਆ ਸੀ।
ਉਹ ਛੇਵੇਂ ਤੇ ਆ। ਐਤਕੀਂ ਮਾਲਕ ਨੇ ਕਿਰਪਾ ਕਰਤੀ, ਪਹਿਲੇ ਤੇ ਆ ਗਿਆ ਨਾ।
ਕਰਤੀ, ਹਾਂਜੀ ਹਾਂਜੀ, ਬਹੁਤ ਖੁਸ਼ੀ ਹੈ ਜੀ।
ਕਿੰਨੀ ਖੁਸ਼ੀ ਹੋ ਰਹੀ ਆ? ਤੇ ਹੋਰ ਵੀ ਜਾਨਵਰ ਲਿਆਏ ਕਿ ਇਹੀ ਗੱਲਾਂ?
ਨਹੀਂ, ਇੱਕ ਹੀ ਲਿਆਂਦਾ ਸੀ।
ਨੀਲੀ ਰਾਵੀ ਦੇ ਜੋ ਅਡਲਟ ਬੁੱਲ ਨੇ, ਉਹਨਾਂ ਨੂੰ ਸਿਰਫ ਲਾਸਟ ਆਉਣ।
ਬਹੁਤ ਬਹੁਤ ਧੰਨਵਾਦ ਤੁਹਾਡਾ। 91 ਨੰਬਰ ਤੇ ਆ ਗਿਆ ਆਪਣਾ ਕੱਟਾ?
ਤੀਜੇ ਨੰਬਰ ਤੇ ਆ ਗਏ।
ਤੀਜੇ ਤੇ ਆ ਗਿਆ।
ਹਾਂਜੀ, ਅਸੀਂ ਪਿੰਡ ਰੋਡੇ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ। ਕਿਹੜੇ ਪਿੰਡ ਤੋਂ ਆਏ ਬਾਈ ਹੋਣੀ? ਸਹੀ ਹੈ ਜੀ।
ਹਾਂਜੀ,
ਚਲੋ, ਬਹੁਤ ਬਹੁਤ ਵਧਾਈਆਂ ਤੁਹਾਨੂੰ, ਤੀਜਾ ਨੰਬਰ। ਪਹਿਲੀ ਵਾਰੀ ਲੈ ਕੇ ਆਏ ਆ ਕੱਟੇ ਨੂੰ ਜਾਂ ਪਹਿਲਾਂ ਵੀ ਕੋਈ ਜਾਨਵਰ ਕਿਸੇ ਮੇਲੇ ਤੋਂ ਜਿੱਤਿਆ ਜਾਂ ਲੈ ਕੇ ਆਏ?
ਤੁਹਾਨੂੰ ਜੀ। ਹਾਂਜੀ, ਪਹਿਲੀ ਵਾਰ ਜੀ। ਨਹੀਂ ਨਹੀਂ, ਪਹਿਲਾਂ ਨਹੀਂ ਪਾਇਆ ਜੀ, ਪਹਿਲੀ ਵਾਰ ਆਏ ਸੀ ਮੇਲੇ ਜੀ।
ਅੱਛਾ, ਪਹਿਲੀ ਵਾਰੀ ਆਏ ਸੀ।
ਹਾਂਜੀ ਹਾਂਜੀ ਹਾਂਜੀ, ਉਹਦੀ ਕਿਰਪਾ ਜੀ।
ਚਲੋ, ਮਾਲਕ ਨੇ ਕਿਰਪਾ ਕਰਤੀ ਹੈ ਨਾ ਜੀ, ਤੀਜਾ ਨੰਬਰ ਲੈ ਕੇ। ਤੇ ਪਿੰਡ ਆਪਣਾ ਦੁਬਾਰਾ ਦੱਸਿਓ ਕਿਹੜਾ ਸੀ?
ਹਾਂਜੀ, ਪਿੰਡ ਰੋਡੇ ਜੀ।
ਪਿੰਡ ਰੋਡੇ, ਜ਼ਿਲ੍ਹਾ ਮੋਗਾ।
ਹਾਂਜੀ,
ਹਾਂ, ਬਹੁਤ ਵਧੀਆ ਜੀ। ਤੇ ਇਹਦਾ ਮਾਂ ਪਿਓ ਬਾਰੇ ਕੋਈ ਜਾਣਕਾਰੀ?
ਇਹਦੀ ਮਾਂ ਦਾ ਦੁੱਧ ਹੈਗਾ ਜੀ 17 ਕਿਲੋ 700 ਗ੍ਰਾਮ।
ਘਰ ਦੀ ਆਪਣੀ ਸੀਗੀ ਝੋਟੀ?
ਹਾਂਜੀ, ਘਰ ਦੀ ਆਈ।
ਸਹੀ ਹੈ ਜੀ।
ਤੇ ਇਹਦੇ ਪਿਤਾ ਹੈਗਾ ਜੀ ਬਾਈ ਬੱਬੇ ਕੋਲੇ ਰੋਡਿਆਂ ਤੋਂ ਕੈਪਟਨ ਬੁੱਲ ਹੈ ਜੀ।
ਅੱਛਾ ਜੀ।
ਹਾਂ, ਉਹਦਾ ਬੱਚਾ ਜੀ।
ਅੱਛਾ, ਉਹਦਾ ਬੱਚਾ ਵਾ।
ਹਾਂਜੀ ਹਾਂਜੀ, ਪਿੰਡ ਜੀ ਆਈ ਬੱਲ।
ਪਿੰਡ 'ਚ ਹੀ ਆਪਣੇ ਬੁੱਲ ਆ ਕੈਪਟਨ।
ਹਾਂਜੀ,
ਹਾਂ, ਸਹੀ ਹੈ ਜੀ। ਤੇ ਕਿਹੜੀ ਖੂਬੀ ਇਹਦੀ ਜਿਹੜੀ ਇਹਨੂੰ ਤੀਜੇ ਨੰਬਰ ਤੇ ਲੈ ਕੇ ਆਈ ਹੈ, ਕੋਈ ਖਾਸੀਅਤ ਜਿਹੜੀ ਤੁਹਾਨੂੰ ਪਤਾ ਹੋਵੇ?
ਇੱਕ ਤਾਂ ਇਹਦੀ ਸਕਿਨ ਦੇਖੋ ਜੀ, ਜਮਾਂ ਕਾਲੀ ਪਈ ਆ ਜੀ ਮੇਨ ਜੀ, ਬਾਕੀ ਕਰੈਕਟਰ ਸਾਰੇ ਪੂਰੇ ਕਰਦਾ ਜੀ।
ਹਾਂਜੀ, ਸਹੀ ਹੈ ਜੀ।
ਹਾਂਜੀ ਹਾਂਜੀ, ਮਾਰਕਿੰਗ ਪ੍ਰੋਪਰ ਹੈ ਜੀ।
ਮਾਰਕਿੰਗ ਵੀ ਵਧੀਆ ਹਨਾ? ਹਾਂ, ਬਿਲਕੁਲ।
ਚੰਗਾ ਖਵਾਓ ਜੀ, ਚੰਗਾ ਪਸ਼ੂ ਰੱਖੋ ਜੀ।
ਖੇਤੀ ਕਰਦੇ ਆ ਨਾਲ?
ਹਾਂਜੀ, ਖੇਤੀ ਕਰਦੇ ਆ ਨਾਲ ਜੀ।
ਸਹੀ ਹੈ ਜੀ।
ਵੀ ਚੰਗਾ ਪਸ਼ੂ ਰੱਖੋ, ਪਤਾ ਇਹ ਕਹਿੰਦੇ ਆ ਜੀ, ਬਰਾਬਰ ਹੀ ਖਾਂਦਾ, ਮਾੜਾ ਪਸ਼ੂ ਵੀ ਓਨਾ ਖਾ ਜਾਂਦਾ ਜੀ, ਚੰਗਾ ਵੀ ਓਨਾ ਖਾਂਦਾ ਜੀ।
ਹਾਂਜੀ, ਇਹ ਤਾਂ ਹੈ ਬਿਲਕੁਲ ਜੀ। ਤੇ ਪਸ਼ੂ ਹੋਰ ਵੀ ਘਰੇ ਆਪਣੇ ਕੋਲ ਹੈ?
ਤੇ ਚੰਗਾ ਪਸ਼ੂ ਚਾਰ ਪੈਸੇ ਛੱਡ ਜਾਂਦਾ। ਪਸ਼ੂ ਹਾਂਜੀ ਹੈਗੇ, 10 12 ਪਸ਼ੂ ਹੈਗੇ ਜੀ।
ਠੀਕ ਹੈ ਜੀ, ਸਹੀ ਆ।
ਹਾਂਜੀ,
ਤੇ ਜ਼ਿਆਦਾਤਰ ਆਪਣੇ ਕੋਲੇ ਜਿੱਦਾਂ ਹੈਗੇ ਨੀਲੀ ਰਾਵੀ ਕੇ ਹੋਰ ਮੱਝਾਂ ਵੀ ਆ?
ਆ ਨੀਲੀ ਰਾਵੀ ਜ਼ਿਆਦਾ ਜੀ, ਇੱਕ ਦੋ ਹੋਣਗੇ ਮੋਹਰਾ ਦਾ।
ਨੀਲੀ ਰਾਵੀ ਜ਼ਿਆਦਾ, ਮੋਹਰਾ ਇੱਕ ਦੋ ਆ।
ਹਾਂਜੀ, ਬਸ। ਹਾਂਜੀ
ਸਹੀ ਹੈ ਜੀ। ਤੇ ਬੱਚਾ ਵੀ ਨਾਲ ਆਇਆ ਹਨਾ?
ਹਾਂਜੀ, ਬੱਚਾ ਵੀ ਨਾਲ ਆਇਆ, ਕਹਿੰਦਾ ਜੀ ਜਿੱਦ ਕਰਦੇ ਸੋ।
ਹਾਂ, ਖੁਸ਼ ਆ ਪੂਰਾ ਵੀ, ਟਰਾਫੀ ਚੱਕੀ ਫਿਰਦਾ ਨਾਲ ਤੇ ਖੁਸ਼ ਆ ਪੂਰਾ।
ਹਾਂਜੀ ਹਾਂਜੀ ਹਾਂਜੀ,
ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹਾਂਜੀ ਜਾਣਕਾਰੀ ਦੇਣ ਵਾਸਤੇ, ਮਿਹਰਬਾਨੀ, ਸ਼ੁਕਰੀਆ।
ਤੁਹਾਡਾ ਵੀ ਧੰਨਵਾਦ ਜੀ, thank.
ਲਿਆ ਪੁੱਤ ਮੈਨੂੰ ਫੜਾ ਲਫਾਫਾ ਤੇ ਤੂੰ ਕੱਲੀ ਟਰਾਫੀ ਫੜ ਕੇ ਇੱਕ ਨਾਲ ਨਾ ਫੋਟੋ ਖਿਚਾ, ਇਹਦੇ ਫੋਟੋ ਖਿਚਾ ਐ ਫੜ ਕੇ। ਇਹ ਇਹਨਾਂ ਦੇ ਪਿੰਡ ਹੀ ਆ ਬੁੱਲ, ਰੋਡੇ ਪਿੰਡ, ਕੈਪਟਨ ਬੁੱਲ ਉਹਦਾ ਵਾ।
ਇਹ ਥਰਡ ਆਇਆ ਕੱਟਿਆਂ ਚੋਂ।
ਇੱਥੇ ਵੀ ਲੱਗਿਆ ਪਿਆ ਬੋਰਡ।
ਹਾਂਜੀ, ਰੋਡਿਆਂ ਵਾਲੇ ਦਾ ਹੀ ਆ। ਇਹ ਪਿੰਡ ਵੀ ਬਾਈ ਦਾ ਰੋਡੇ ਹੀ ਆ ਖੁਦ ਦਾ ਵੀ।
1594 2005।
ਇੱਥੇ ਇੱਥੇ ਖੜ ਪੁੱਤ। ਹਾਂ।
ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ YouTube channel ਨੂੰ ਵੀ ਸਬਸਕ੍ਰਾਈਬ ਕਰਿਓ ਤੇ ਸਾਡੇ Facebook page ਨੂੰ ਫੋਲੋ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।